ਹੈਲੋ ਗਾਇਸ, ਅੱਜ ਆਪਾਂ ਤੁਹਾਨੂੰ ਜੋਰਜਟ ਦਾ ਸੂਟ ਕਟਿੰਗ ਕਰਨਾ ਦੱਸਾਂਗੇ। ਆਪਣੇ ਲਈ ਜਿਹੜਾ ਸਲਵਾਰ ਦਾ ਕੱਪੜਾ ਹੈਗਾ ਸਾਢੇ ਚਾਰ ਮੀਟਰ ਹੈਗਾ ਅਤੇ ਕਮੀਜ਼ ਦਾ ਕੱਪੜਾ ਦੋ ਮੀਟਰ ਹੈਗਾ, ਅਤੇ ਸਲਵਾਰ ਨਾਲ ਜਿਹੜਾ ਕੱਪੜਾ ਬਚੂਗਾ ਆਪਾਂ ਉਹ ਲਾਈਨਿੰਗ ਲਈ ਵੀ ਇਸਤੇਮਾਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਸਲਵਾਰ ਕਟਿੰਗ ਕਰਾਂਗੇ ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਪਿੱਛੇ ਕਿੰਨਾ ਕੱਪੜਾ ਬਚਦਾ ਹੈਗਾ। ਇਸ ਲਈ ਆਪਾਂ ਸਲਵਾਰ ਦੀ ਕਟਿੰਗ ਕਰਨ ਵਾਸਤੇ ਕੰਨੀ ਵਾਲੀ ਸਾਈਡ ਫੋਲਡ ਕਰ ਲਾਂਗੇ ਦੋਨੇ ਗੋਡੇ ਕੱਢਣ ਵਾਸਤੇ। ਫਿਰ ਗੋਡਿਆਂ ਦੀ ਆਪਾਂ ਚੰਗੀ ਤਰ੍ਹਾਂ ਕੱਪੜੇ ਨੂੰ ਵਿਛਾ ਕੇ ਗੋਡਿਆਂ ਦੀ ਲੰਬਾਈ ਲਾਵਾਂਗੇ। ਜਿੰਨੇ ਤੁਹਾਨੂੰ ਗੋਡੇ ਚਾਹੀਦੇ ਨੇ ਉਨੇ ਰੱਖ ਕੇ ਉਨੇ 'ਤੇ ਆਪਾਂ ਨਿਸ਼ਾਨ ਲਗਾ ਲਵਾਂਗੇ। ਲੰਬਾਈ ਦੇ ਵਿੱਚ ਨਿਸ਼ਾਨ ਲਾਉਣ ਤੋਂ ਬਾਅਦ ਇਹਨਾਂ ਨੂੰ ਆਪਾਂ ਸਟੇਟ ਕਰ ਦੇਵਾਂਗੇ। ਫਿਰ ਆਪਾਂ ਗੋਡਿਆਂ ਦੀ ਚੌੜਾਈ ਲਾਵਾਂਗੇ। ਜੇ ਤੁਹਾਡੀ ਮੂਹਰੀ ਪੰਜ ਇੰਚ ਤਾਂ ਦਸ ਇੰਚ ਦੇ ਗੋਡੇ ਤੁਸੀਂ ਪਾ ਸਕਦੇ ਹੋਗੇ। ਇਸ ਤੋਂ ਬਾਅਦ ਇਹਦੇ ਨਾਲ ਹੀ ਆਪਾਂ ਬੈਲਟ ਦੀ ਨਿਸ਼ਾਨੀ ਲਗਾ ਲਵਾਂਗੇ। ਬੈਲਟ ਮੇਰੀ ਇੱਕੀ ਇੰਚ ਹੈਗੀ, ਆਪਾਂ ਬਾਈ ਇੰਚ ਦੇ ਬੈਲਟ ਦੀ ਨਿਸ਼ਾਨੀ ਲਾਵਾਂਗੇ। ਇਸ ਤੋਂ ਬਾਅਦ ਆਪਾਂ ਇਹਦੀ ਚੌੜਾਈ ਲਾਵਾਂਗੇ। ਚੌੜਾਈ ਹੈ ਜਿਹੜੀ ਸਾਢੇ ਚਾਰ ਇੰਚ ਤਿਆਰ ਹੈ, ਇਹਦੇ ਵਿੱਚ ਤਿੰਨ ਇੰਚ ਵੱਧ ਪਾਵਾਂਗੇ ਅਤੇ ਆਪਾਂ ਇਹਨਾਂ ਨਿਸ਼ਾਨਾਂ 'ਤੇ ਜਿਹੜੀ ਕਟਿੰਗ ਕਰ ਦੇਵਾਂਗੇ। ਕਟਿੰਗ ਕਰਨ ਤੋਂ ਬਾਅਦ ਆਪਣੇ ਗੋਡੇ 'ਤੇ ਜਿਹੜੇ ਬੈਲਟ ਹੈਗੀ ਰੈਡੀ ਹੋ ਚੁੱਕੀ ਹੈ, ਦੇਖੋ ਤੁਸੀਂ। ਇਸ ਤੋਂ ਬਾਅਦ ਆਪਾਂ ਕੁੰਦੇ ਕੱਢਾਂਗੇ ਸਲਵਾਰ ਦੇ। ਕੁੰਦੇ ਕੱਢਣ ਵਾਸਤੇ ਆਪਾਂ ਸਾਰੀ ਸਲਵਾਰ ਨੂੰ ਪਹਿਲਾਂ ਲੰਬਾਈ ਦੇ ਮੁਤਾਬਕ ਫੋਲਡ ਕਰ ਲਾਂਗੇ। ਦੋ ਕੰਨੀਆਂ ਜਿਹੜੀਆਂ ਆਪਣੇ ਇੱਕ ਸਾਈਡ 'ਤੇ ਰਹਿ ਜਾਣਗੀਆਂ, ਦੋ ਕੰਨੀਆਂ ਦੂਜੀ ਸਾਈਡ 'ਤੇ ਰਹਿ ਜਾਣਗੀਆਂ। ਦੇਖੋ, ਜਿਵੇਂ ਤੁਹਾਨੂੰ ਵੀਡੀਓ 'ਚ ਦਿਖਾਈ ਦੇ ਰਿਹਾ ਹੈਗਾ, ਉਸ ਤਰੀਕੇ ਨਾਲ ਤੁਸੀਂ ਵੀ ਸਲਵਾਰ ਕਟਿੰਗ ਕਰਿਓ। ਇਸ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਕੱਪੜੇ ਨੂੰ ਵਿਛਾ ਕੇ ਕੇ ਬੈਲਟ ਦੇ ਕੁੰਦਿਆਂ ਦੀ ਜਿਹੜੀ ਲੰਬਾਈ ਲਾ ਲਵਾਂਗੇ। ਦੋ ਇੰਚ ਮੂਹਰੀ ਦਾ ਰੱਖ ਲਵਾਂਗੇ, ਜਿੰਨੇ ਆਪਾਂ ਨੂੰ ਗੋਡੇ ਲਾਏ ਨੇ ਉਨੀ ਹੀ ਲੰਬਾਈ ਇੱਥੇ ਕੁੰਦਿਆਂ ਦੀ ਲਾਵਾਂਗੇ। ਫਿਰ ਦੂਜੀ ਸਾਈਡ ਵੀ ਆਪਾਂ ਇੱਦਾਂ ਤਿੰਨ ਇੰਚ ਦਾ ਕੱਪੜਾ ਛੱਡ ਕੇ ਮਾਰਜਨ ਛੱਡ ਜਿਹੜੀ ਇੰਚ ਟੇਪ ਨੂੰ ਤਿਰਛਾ ਰੱਖ ਕੇ ਸਿਲਾਈ ਲਗਾ ਆਹ ਕਟਿੰਗ ਕਰਾਂਗੇ। ਇੰਚ ਟੇਪ 'ਤੇ ਨਿਸ਼ਾਨੀ ਲਾ ਲਵਾਂਗੇ। ਫਿਰ ਇਹ ਨਿਸ਼ਾਨ 'ਤੇ ਕਟਿੰਗ ਕਰ ਦਾਂਗੇ। ਆਪਣੇ ਜਿਹੜੇ ਚਾਰੇ ਕੁੰਦੇ ਨੇ ਨਿਕਲ ਜਾਣਗੇ, ਦੋ ਇੱਕ ਸਾਈਡ ਤੋਂ, ਦੋ ਦੂਜੀ ਸਾਈਡ ਤੋਂ ਨਿਕਲ ਜਾਣਗੇ। ਫਿਰ ਇਹਨਾਂ ਕੁੰਦਿਆਂ ਨੂੰ ਕੱਟਣ ਤੋਂ ਬਾਅਦ ਮੂਹਰੀ ਦੇ ਉੱਪਰ ਮੂਹਰੀਆਂ ਮਿਲਾਉਂਦੇ ਹੋਏ ਚਾਰਿਆਂ ਨੂੰ ਇਕੱਠੇ ਕਰ ਲਵਾਂਗੇ। ਦੇਖੋ, ਜਿਵੇਂ ਵੀਡੀਓ ਦਿਖਾ ਰਹੇ ਹੈਗੇ, ਇਸ ਤਰੀਕੇ ਨਾਲ।
ਮੈਂ ਮਾਂ ਕਾ ਡੱਗ ਪੈਣਾ ਬਾਈ।
ਕਟਿੰਗ ਕਰਨ ਤੋਂ ਬਾਅਦ ਇਸ ਤੋਂ ਬਾਅਦ ਆਪਾਂ ਝੋਲੀ ਦਾ ਨਿਸ਼ਾਨ ਲਾਵਾਂਗੇ ਆਸਣ ਦਾ। ਜਿੰਨੀ ਤੁਹਾਡੀ ਆਸਣ ਹੈਗਾ ਉਨੇ 'ਤੇ ਨਿਸ਼ਾਨੀ ਲਗਾ ਲਿਓ। ਆਪਾਂ ਨੇ ਇੱਥੇ ਅੱਠ ਇੰਚ ਆਸਣ ਰੱਖਿਆ ਗਿਆ। ਫਿਰ ਉੱਪਰੋਂ ਜਿਹੜਾ ਆਪਣੀ ਬੰਦ ਸਾਈਡ ਹੈਗੀ ਉਹਨੂੰ ਆਪਾਂ ਕਟਿੰਗ ਕਰ ਦੇਵਾਂਗੇ। ਨੀਚੇ ਤੋਂ ਵੀ ਕੱਪੜਾ ਜਿਹੜਾ ਸੈੱਟ ਕਰ ਲਵਾਂਗੇ, ਇੱਕੋ ਜਿਹੇ ਦਾ ਕਰ ਲਵਾਂਗੇ ਬਿਲਕੁਲ।
ਆਪਣੀ ਸਲਵਾਰ ਦੀ ਜਿਹੜੀ ਕਟਿੰਗ ਹੋ ਚੁੱਕੀ ਹੈ। ਇਸ ਤੋਂ ਬਾਅਦ ਆਪਾਂ ਗੋਡਿਆਂ 'ਚ ਡਾਊਨ ਕਾਟ ਪਾਵਾਂਗੇ ਅੱਧੇ ਇੰਚ ਦਾ, ਨੀਚੇ ਤੋਂ ਲੈ ਕੇ ਬੰਦ ਵਾਲੀ ਸਾਈਡ ਰੱਖ ਕੇ ਤਿਰਸਾ ਕੱਟ ਲਾ ਦੇਵਾਂਗੇ ਅਤੇ ਸੈਂਟਰ ਕਰ ਲਵਾਂਗੇ ਦੋਨੇ ਗੋਡਿਆਂ ਦਾ। ਇਸ ਤਰੀਕੇ ਨਾਲ ਦੇਖੋ, ਸਲਵਾਰ 'ਚ ਆਪਣੇ ਜਿਹੜੇ ਵਲ ਪੈ ਜਾਣਗੇ, ਉੱਪਰ ਬੈਲਟ ਹੋਊਗੀ। ਇਸ ਤੋਂ ਬਾਅਦ ਆਪਾਂ ਜਿਹੜਾ ਕਮੀਜ਼ ਦਾ ਕੱਪੜਾ ਕੱਢਿਆ ਸੀ, ਉਹਦਾ ਵਿਚਾਲੋਂ ਸੈਂਟਰ ਕਰ ਲਵਾਂਗੇ। ਸੈਂਟਰ ਕਰਨ ਤੋਂ ਬਾਅਦ ਆਪਾਂ ਇਹਦੀ ਲੰਬਾਈ ਦੀ ਨਿਸ਼ਾਨੀ ਲਗਾਵਾਂਗੇ ਕਮੀਜ਼ ਦੀ। ਫਿਰ ਹਿੱਪ ਦੇ ਹਿਸਾਬ ਨਾਲ ਜਿਹੜਾ ਆਪਣਾ ਘੇਰਾ ਰੱਖਾਂਗੇ, ਹਿੱਪ ਆਪਣੀ ਸਤਾਰਾਂ ਇੰਚ ਹੈਗੀ ਤਾਂ ਸਤਾਰਾਂ ਇੰਚ ਦੇ ਹਿਸਾਬ ਨਾਲ ਤਿੰਨ ਇੰਚ ਐਕਸਟਰਾ ਐਡ ਕਰਦੇ ਹੋਏ ਕੱਪੜਾ ਗਾ ਜਿਹੜਾ ਲੈ ਲਿਆ ਆਪਾਂ ਨੇ, ਜੇ ਆਪਾਂ ਨੂੰ ਲੋੜ ਹੈਗੀ। ਫਿਰ ਆਪਾਂ ਇਹਨਾਂ ਨੂੰ ਕਟਿੰਗ ਕਰ ਦੇਵਾਂਗੇ। ਇਸੇ ਤਰੀਕੇ ਨਾਲ ਹੀ ਆਪਾਂ ਪਿਛਲਾ ਬੈਕ ਪੀਸ ਵੀ ਕੱਢਾਂਗੇ ਕਮੀਜ਼ ਦਾ। ਦੇਖੋ, ਉੱਪਰ ਰੱਖ ਕੇ ਹੀ ਆਪਾਂ ਨੇ ਜਿਹੜਾ ਬੈਕ ਪੀਸ ਹੈਗਾ ਕੱਢ ਲਿਆ। ਇਸ ਤੋਂ ਬਾਅਦ ਜਿਹੜਾ ਆਪਣਾ ਸਲਵਾਰ ਨਾਲੋਂ ਕੱਪੜਾ ਬਚਿਆ ਹੋਇਆ ਹੈਗਾ, ਉਹ ਵਿਛਾ ਲਵਾਂਗੇ। ਦੇਖੋ, ਜਿੰਨੇ ਤੁਹਾਨੂੰ ਲੋੜ ਆ ਉਨਾ ਆਪਾਂ ਜਿਹੜਾ ਅਸਤਰ ਹੈਗਾ ਲਾ ਲਵਾਂਗੇ। ਥੱਲੋਂ ਥੋੜ੍ਹਾ ਜਿਹਾ ਆਪਾਂ ਨੇ ਛੱਡਿਆ ਹੈਗਾ ਨੈੱਟ। ਇਹ ਪੂਰਾ ਫੈਬ ਅਸਤਰ ਹੈਗਾ ਜਿਹੜਾ ਪੂਰੇ 'ਚ ਨਹੀਂ ਲੱਗਦਾ ਹੈਗਾ, ਥੋੜ੍ਹਾ ਥੱਲੋਂ ਛੱਡਣਾ ਪੈਂਦਾ ਘੇਰੇ ਲਵੋ। ਇਸੇ ਤਰੀਕੇ ਨਾਲ ਹੀ ਆਪਾਂ ਜਿਹੜਾ ਦੂਜਾ ਬੈਕ ਪੱਲੇ ਵਾਸਤੇ ਵੀ ਅਸਤਰ ਹੈਗਾ ਜਿਹੜਾ ਲੈ ਲਿਆ ਲਾਈਨਿੰਗ ਦਾ ਕੱਪੜਾ। ਦੇਖੋ, ਆਪਣੇ ਦੋਨੇ ਪੀਸ ਜਿਹੜੇ ਕਟਿੰਗ ਹੋ ਗਏ।